Laadli (ਭਾਗ78)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਹੁਣ ਸਾਰੇ ਜਾਣੇ ਕਾਕੇ ਨੂੰ ਤਜਿੰਦਰ ਤਜਿੰਦਰ ਕਹਿ ਕੇ ਬੁਲਾਉਣ ਲੱਗੇ। ਬੀਬੀ ਤੇ ਗੁਰਭੇਜ ਹੋਰਾਂ ਨੂੰ ਵੀ ਬਾਹਲੀ ਖੁਸ਼ੀ ਹੋਈ ਕਿ ਚੰਗਾ ਹੋਇਆ ਤੱਤਾ ਨਾਂ ਨਿਕਲਿਆ ਤੇ ਤਜਿੰਦਰ ਨਾਮ ਰੱਖਿਆ। ਹੁਣ ਬਿੱਟੂ ਵੀ ਨਵੀਂ ਜਗ੍ਹਾ ਤੇ ਕੰਮ ਤੇ ਜਾਣ ਲੱਗਾ। ਹਾਲੇ ਕੰਮ ਰਾਸ ਨਹੀਂ ਆ ਰਿਹਾ ਸੀ, ਪਰ ਮਾਂ ਨੂੰ ਕਹਿਣ ਲੱਗਾ ਕਿ ਜੇ ਠੀਕ ਰਿਹਾ ਤਾਂ ਕੋਈ ਗੱਲ ਨਹੀਂ, ਨਹੀਂ ਤਾਂ ਮੈਂ ਕੋਈ ਹੋਰ ਕੰਮ ਵੇਖਾਂਗਾ। ਫਿਰ ਕੁਝ ਕੁ ਦਿਨਾਂ ਮਗਰੋਂ ਗੁਰਜੀਤ ਵੀ ਆਈ ਆਪਣੇ ਪ੍ਰਾਹੁਣੇ ਨਾਲ ਆਪਣੇ ਮੁੰਡੇ ਨੂੰ ਲੈ ਕੇ। ਪਹਿਲਾਂ ਸਾਰਿਆਂ ਨੂੰ ਮਿਲੀ, ਮਾਂ ਨੂੰ, ਆਪਣੇ ਵੀਰ ਬਿੱਟੂ ਨੂੰ ਤੇ ਭਾਬੀ ਗੁੱਡੀ ਨੂੰ ਘੁੱਟ ਕੇ ਜੱਫੀ ਪਾਈ, ਪਿਆਰ ਦਿੱਤਾ ਤੇ ਕਈ ਖੇਡ ਖਿਡੌਣੇ ਲੈ ਕੇ ਆਈ ਸੀ ਪ੍ਰੀਤੀ ਤੇ ਤਜਿੰਦਰ ਲਈ। ਹੁਣ ਉਹਦਾ ਮੁੰਡਾ ਬੰਟੀ ਵੀ ਛੇ ਸੱਤ ਕੁ ਮਹੀਨੇ ਦਾ ਹੋ ਗਿਆ ਸੀ। ਹੁਣ ਤਾਂ ਬਾਹਲਾ ਹੀ ਅੱਥਰਾ ਸੀ ਉਹ ਵੀ। ਜਦੋਂ ਗੁਰਜੀਤ ਨੇ ਉਹਨੂੰ ਮੰਜੇ ਤੇ ਇੱਕ ਪਾਸੇ ਬਿਠਾ ਦਿੱਤਾ ਤੇ ਤਜਿੰਦਰ ਨੂੰ ਚੁੱਕਿਆ ਤਾਂ ਉਹਦਾ ਮੁੰਡਾ ਰੋਣ ਲੱਗਿਆ। ਕੋਲ ਪਈ ਪ੍ਰੀਤੀ ਦੇ ਵਾਲ ਪੁੱਟਣ ਲੱਗਾ। ਪ੍ਰੀਤੀ ਨਾ ਨਾ ਕਰਦੀ ਫਿਰੇ। ਹੁਣ ਪ੍ਰੀਤੀ ਨੂੰ ਕਈ ਸ਼ਬਦ ਬੋਲਣ ਦੀ ਜਾਂਚ ਆ ਗਈ ਸੀ। ਗੁਰਜੀਤ ਦਾ ਮੁੰਡਾ ਮਾਂ ਨੂੰ ਵੇਖ ਕੇ ਚੀਕਾਂ ਮਾਰੇ, ਨਾਲੇ ਪ੍ਰੀਤੀ ਨੂੰ ਰਵਾਈ ਜਾਏ। ਤੇਜਿੰਦਰ ਗੁਰਜੀਤ ਦੀ ਗੋਦੀ ਵਿੱਚੋਂ ਰੋਣ ਲੱਗਾ। ਭੋਲੀ ਕਹੇ, ਹਾਏ ਹਾਏ, ਇਹਨਾਂ ਤਿੰਨਾਂ ਨੇ ਤਾਂ ਕਾਵਾਂ ਰੌਲੀ ਪਾਈ ਹੋਈ ਆ। ਨੀ ਗੁਰਜੀਤ, ਨੀ ਗੁਰਜੀਤੇ, ਤੇਰਾ ਤਾਂ ਬਾਹਲਾ ਹੀ ਉੱਥਰਾ ਵਾ। ਫਿਰ ਭੋਲੀ ਨੇ ਉਹਨੂੰ ਚੁੱਕਿਆ, ਉਹ ਵੀ ਨਾਨੀ ਕੋਲ ਆ ਕੇ ਟਿਕ ਗਿਆ। ਪ੍ਰੀਤੀ ਨੂੰ ਉਹਦਾ ਫੁੱਫੜ ਵਰਾਉਣ ਲੱਗਾ। ਤਿੰਨੋਂ ਨਿਆਣੇ ਆਪਣਾ ਰਾਗ ਅਲਾਪ ਰਹੇ ਸਨ। ਇੰਨੇ ਨੂੰ ਗੁੱਡੀ ਚਾਹ ਪਾਣੀ ਦਾ ਹੀਲਾ ਕਰਨ ਚਲੀ ਗਈ ਰਸੋਈ 'ਚ। ਸਾਰੇ ਜਾਣੇ ਹੱਸੀ ਜਾਣ। ਗੁਰਜੀਤ ਬੋਲੀ, ਆ ਤਾਂ ਮੇਰਾ ਲਾਡਲਾ, ਮੇਰਾ ਪੁੱਤ ਤੇਜੀ, ਜਲਦੀ ਵੱਡਾ ਹੋ ਜਾ, ਫਿਰ ਤੂੰ ਭੂਆ ਘਰੇ ਰਹਿਣ ਆਇਆ ਕਰੀਂ। ਨਾਲ ਹੀ ਭੋਲੀ ਨਾਨੀ ਬੋਲੀ, ਵੇ ਬੰਟੀਆ, ਤੂੰ ਨਾਨਕੇ ਆ ਜਾਇਆ ਕਰੀਂ, ਆਪਾਂ ਤੈਨੂੰ ਇੱਥੇ ਰੱਖ ਲਿਆ ਕਰਨਾ, ਠੀਕ ਆ? ਨਾਲੇ ਮੈਂ ਤੈਨੂੰ ਘੁਮਾ ਕੇ ਲਿਆਇਆ ਕਰਾਂਗੀ। ਪ੍ਰੀਤੀ ਨਾਨੀ ਤੇ ਭੂਆ ਵੱਲ ਵੇਖੀ ਗਈ ਤਾਂ ਫੁੱਫੜ ਬੋਲਿਆ, ਪ੍ਰੀਤੀ ਤੂੰ ਦੱਸ ਕਿੱਥੇ ਜਾਇਆ ਕਰਨਾ? ਪ੍ਰੀਤੀ ਚੁੱਪ ਸੀ, ਕੁਝ ਨਹੀਂ ਬੋਲੀ। ਦੋ ਪਲ ਭੋਲੀ ਦੇ ਚਿਹਰੇ ਤੇ ਉਦਾਸੀ ਛਾ ਗਈ, ਜਿਵੇਂ ਲੱਗਾ ਪ੍ਰੀਤੀ ਸਭ ਸਮਝਦੀ ਹੋਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਬਿੱਟੂ ਇੱਕ ਪਾਸੇ ਬੈਠਾ ਦੇਖੀ ਜਾ ਰਿਹਾ ਸੀ। ਫਿਰ ਭੋਲੀ ਗੁਰਜੀਤ ਦੇ ਪ੍ਰਾਹੁਣੇ ਨੂੰ ਬੋਲੀ, ਲੈ ਮੱਲ, ਆਹ ਫੜ ਬੰਟੀ ਨੂੰ, ਮੈਂ ਪ੍ਰੀਤੀ ਨੂੰ ਫੜਾਂ। ਫਿਰ ਭੋਲੀ ਪ੍ਰੀਤੀ ਨਾਲ ਲਾਡ ਲਡਾਉਣ ਲੱਗੀ। ਇੰਨੇ ਨੂੰ ਗੁੱਡੀ ਚਾਹ ਵਗੈਰਾ ਲੈ ਆਈ ਤੇ ਕਈ ਚੀਜ਼ਾਂ ਰੱਖ ਗਈ ਖਾਣ ਪੀਣ ਲਈ। ਪਹਿਲਾਂ ਗੁਰਜੀਤ ਤੇ ਪ੍ਰਾਹੁਣੇ ਅੱਗੇ ਮਿੱਠਾ ਕੀਤਾ। ਇੰਨੇ ਨੂੰ ਤਜਿੰਦਰ ਰੋਣ ਲੱਗ ਗਿਆ। ਗੁਰਜੀਤ ਬੋਲੀ, ਨੀ ਭਾਬੀ ਫੜ ਇਹਨੂੰ, ਇਹਨੇ ਤਾਂ ਮੈਨੂੰ ਭਿਉਂਤਾ, ਦੇਖ ਮੇਰੇ ਲੀੜੇ ਕਿੰਨੇ ਗੰਦੇ ਹੋ ਗਏ ਆ। ਤਾਂ ਬਿੱਟੂ ਬੋਲਿਆ, ਹਾ ਹਾ, ਇਹ ਤਾਂ ਤੇਰਾ ਲਾਡਲਾ, ਹੁਣ ਬਦਲ ਇਹਦਾ ਪੋਤੜਾ। ਕੋਈ ਨੀ ਬਦਲ ਦਿੰਨੀ ਆ, ਐਡੀ ਵੀ ਕਿਹੜੀ ਗੱਲ ਆ, ਹਨਾ ਪੁੱਤ? ਗੁਰਜੀਤ ਤਜਿੰਦਰ ਨੂੰ ਲਾਡ ਜਿਹਾ ਕਰਦੀ ਬੋਲੀ। ਫਿਰ ਗੁੱਡੀ ਕਹਿਣ ਲੱਗੀ, ਗੁਰਜੀਤ ਤੁਸੀਂ ਚਾਹ ਪੀਓ, ਮੈਂ ਬਦਲ ਦਿੰਨੀ ਆ। ਗੁੱਡੀ ਤਜਿੰਦਰ ਦਾ ਲੰਗੋਟ ਬਦਲਣ ਲੱਗੀ ਤਾਂ ਗੁਰਜੀਤ ਬੋਲੀ, ਭਾਬੀ ਗਾਹਾਂ ਥੋੜ੍ਹਾ ਠੰਡਾ ਮੌਸਮ ਆ ਜਾ ਆ ਜਾਣਾ, ਇਹਦੇ ਲਈ ਪਜਾਮੀਆਂ 'ਚ ਮੋਰੀਆਂ ਕਰ ਦੇਈਂ, ਨਹੀਂ ਤਾਂ ਬਾਰ-ਬਾਰ ਗਿੱਲਾ ਹੁੰਦਾ ਰਿਹਾ ਕਰਨਾ ਇਹਨੇ, ਬੜੀ ਬੱਸ ਕਰਾਉਂਦੇ ਨੇ ਜਵਾਕ।
ਮੋਰੀਆਂ ਵਾਲੀ ਪਜਾਮੀ ਥਾਣੀ ਇਹਦੇ ਲਈ ਸੁਖਾਲਾ ਰਹੂਗਾ। ਅੱਛਾ ਚੱਲ ਤੂੰ ਚਾਹ ਪੀ, ਮਾਂ ਗੁਰਜੀਤ ਨੂੰ ਕਹਿਣ ਲੱਗੀ। ਇੰਨੇ ਨੂੰ ਗੁਰਜੀਤ ਦਾ ਮੁੰਡਾ ਉਹਦੀ ਗੋਦੀ ਚੜ੍ਹ ਗਿਆ ਤੇ ਬਿਸਕੁਟ ਚੁੱਕਦਾ ਫਿਰੇ ਪਲੇਟ 'ਚੋਂ। ਪ੍ਰੀਤੀ ਦਾਦੀ ਦੀ ਗੋਦੀ 'ਚੋਂ ਉੱਤਰ ਕੇ ਆਪਣੀ ਮਾਂ ਵੱਲ ਆਈ ਤਾਂ ਬਿੱਟੂ ਨੇ ਲੱਤ ਅੱਗੇ ਕਰ ਲਈ, ਉਹਨੂੰ ਜਾਣ ਨਾ ਦੇਵੇ। ਤੇ ਕਿਉਂਕਿ ਤਜਿੰਦਰ ਨੂੰ ਗੁੱਡੀ ਨੇ ਆਪਣੀ ਗੋਦੀ 'ਚ ਪਾਇਆ ਹੋਇਆ ਸੀ ਤੇ ਲੰਗੋਟ ਬਦਲ ਰਹੀ ਸੀ ਉਹਦਾ। ਪ੍ਰੀਤੀ ਬਿੱਟੂ ਦੀ ਲੱਤ ਹੇਠਾਂ ਦੀ ਮਾਂ ਕੋਲ ਗਈ ਤੇ ਗੁੱਡੀ ਨੇ ਇੱਕ ਪਾਸੇ ਪੱਟ ਤੇ ਤਜਿੰਦਰ ਤੇ ਇੱਕ ਪਾਸੇ ਪ੍ਰੀਤੀ ਨੂੰ ਬਿਠਾ ਲਿਆ। ਪ੍ਰੀਤੀ ਗੋਦੀ 'ਚ ਬੈਠ ਕੇ ਬਿੱਟੂ ਨੂੰ ਕੌੜਾ-ਕੌੜਾ ਵੇਖਣ ਲੱਗੀ ਤਾਂ ਬਿੱਟੂ ਨੇ ਵੀ ਅੱਖਾਂ ਨਾਲ ਉਹਨੂੰ ਘੂਰਨਾ ਸ਼ੁਰੂ ਕਰ ਦਿੱਤਾ। ਬਾਕੀ ਚਾਹ ਪਾਣੀ ਪੀਣ ਲੱਗੇ। ਗੁੱਡੀ ਕਦੇ ਬਿੱਟੂ ਤੇ ਕਦੇ ਪ੍ਰੀਤੀ ਨੂੰ ਵੇਖੇ। ਨਿਆਣਿਆਂ ਦੀ ਕਾਂ ਰੋਲੀ 'ਚ ਮਸਾਂ ਹੀ ਦੁਪਹਿਰ ਦੀ ਰੋਟੀ ਦਾ ਹਿੱਲਾ ਕੀਤਾ ਗਿਆ। ਗੁੱਡੀ ਕਦੇ ਤਜਿੰਦਰ ਕੋਲ ਆਵੇ, ਕਦੇ ਰਸੋਈ 'ਚ, ਕਦੇ ਭੋਲੀ ਨਾਲ ਕੰਮ ਕਰਾਉਂਦੀ ਫਿਰੇ, ਫਿਰ ਕਦੇ ਤਜਿੰਦਰ ਨੂੰ ਚੁੱਕਦੀ ਫਿਰੇ। ਮਗਰੋਂ ਤਜਿੰਦਰ ਸੋ ਗਿਆ। ਗੁੱਡੀ ਨੇ ਦਵਾ ਦਵ ਰੋਟੀਆਂ ਬਣਾ ਕੇ ਪਹਿਲਾਂ ਗੁਰਜੀਤ ਤੇ ਪ੍ਰਾਹੁਣੇ ਤੇ ਸੱਸ ਅੱਗੇ ਕੀਤੀ। ਫਿਰ ਨਾਲ ਹੀ ਮਾਂ ਨੇ ਬਿੱਟੂ ਨੂੰ ਕਿਹਾ ਕਿ ਤੂੰ ਖਾ ਲਾ ਪਹਿਲਾਂ, ਮਗਰੋਂ ਗੁੱਡੀ ਵੀ ਖਾ ਲੂਗੀ, ਉਹ ਵੀ ਵਿਹਲੀ ਹੋ ਜਾਊਗੀ, ਫਿਰ ਮੁੰਡੇ ਨੇ ਉੱਠ ਖੜਨਾ। ਪ੍ਰੀਤੀ ਵੀ ਬਾਰ-ਬਾਰ ਰਸੋਈ 'ਚ ਗੁੱਡੀ ਕੋਲ ਆਈ ਜਾਈ ਜਾਵੇ। ਸਾਰਿਆਂ ਨੂੰ ਰੋਟੀ ਖਵਾਉਣ ਮਗਰੋਂ ਜਦੋਂ ਗੁੱਡੀ ਖਾਣ ਬੈਠੀ, ਨਾਲ ਹੀ ਤਜਿੰਦਰ ਉੱਠ ਗਿਆ, ਬੁੱਲ ਜਿਹੇ ਟੇਰਨ ਲੱਗਾ ਰੋਂਦਾ ਹੋਇਆ। ਭੋਲੀ ਉੱਠੀ, ਤਜਿੰਦਰ ਨੂੰ ਚੁੱਕਿਆ ਤੇ ਗੁੱਡੀ ਨੂੰ ਕਹਿਣ ਲੱਗੀ, ਤੂੰ ਰੋਟੀ ਖਾ ਪਹਿਲਾਂ, ਫੇਰ ਚੁੱਕ ਲਈਂ, ਮੈਂ ਵਰੋਨੀ ਆ ਉਨੀ ਦੇਰ। ਦਾਦੀ ਹੁਣ ਪੋਤੇ ਨਾਲ ਬਾਤਾਂ ਪਾਉਣ ਲੱਗੀ। ਮਗਰੋਂ ਗੁੱਡੀ ਨੇ ਤਜਿੰਦਰ ਨੂੰ ਚੁੱਕਿਆ, ਕਦੇ ਸੋ ਜਾਇਆ ਕਰੇ, ਕਦੇ ਉੱਠ ਜਾਇਆ ਕਰੇ। ਆਥਣ ਵੇਲੇ ਤੱਕ ਹੁਣ ਗੁਰਜੀਤ ਹੁਣੀ ਜਾਣ ਲੱਗੇ ਤਾਂ ਤਜਿੰਦਰ ਤੇ ਪ੍ਰੀਤੀ ਨੂੰ ਸ਼ਗਨ ਦਿੱਤਾ ਗੁਰਜੀਤ ਨੇ। ਨਾਨੀ ਨੇ ਦੋਹਤੇ ਬੰਟੀ ਨੂੰ ਸ਼ਗਨ ਦਿੱਤਾ, ਖੇਡ ਖਿਡੌਣੇ ਕੱਪੜੇ ਲੱਤੇ ਵੀ ਦਿੱਤੇ। ਖੁਸ਼ੀ-ਖੁਸ਼ੀ ਹੁਣ ਗੁਰਜੀਤ ਹੋਰੀਂ ਚਲੇ ਗਏ। ਮਗਰੋਂ ਸੱਸ ਰਸੋਈ 'ਚ ਚਲੀ ਗਈ, ਭਾਂਡੇ ਧੋਣ ਲੱਗੀ ਤਾਂ ਗੁੱਡੀ ਨੇ ਮਨਾ ਕੀਤਾ, ਮਾਏ ਮੈਂ ਕਰ ਦਿੰਨੀ ਆ, ਬਸ ਤਜਿੰਦਰ ਸੌਣ ਵਾਲਾ, ਹੁਣ ਘੰਟਾ ਦੋ ਘੰਟਾ ਸੌਣਾ ਇਹਨੇ, ਨਾਲੇ ਬਾਹਲੇ ਭਾਂਡੇ ਨੇ, ਤੂੰ ਨਾ ਕਰ। ਭੋਲੀ ਨੇ ਕਿਹਾ, ਕੋਈ ਨੀ ਮੱਲ, ਮੈਂ ਕਰ ਲੈਣੇ, ਪਰ ਗੁੱਡੀ ਨੇ ਮਨਾ ਕੀਤਾ ਤੇ ਬਾਹਰ ਆਉਣ ਨੂੰ ਕਿਹਾ ਰਸੋਈ 'ਚੋਂ। ਤੇ ਸੱਸ ਗੁੱਡੀ ਦੀ ਗੱਲ ਮੰਨ ਕੇ ਫਿਰ ਬਾਹਰ ਆ ਗਈ ਤੇ ਗੁੱਡੀ ਭਾਂਡੇ ਮਾਂਜਣ ਲੱਗੀ। ਫਿਰ ਮਾਂ ਆਪਣੇ ਕਮਰੇ 'ਚ ਚਲੀ ਗਈ ਤੇ ਬਿੱਟੂ ਨੂੰ ਬੁਲਾਇਆ ਆਪਣੇ ਕੋਲ, ਵੇ ਬਿੱਟੂ ਗੱਲ ਸੁਣ ਮੇਰੀ ਆ ਕੇ। ਹਾਂ ਮੰਮੀ, ਕੀ ਹੋਇਆ? ਕਰਦਾ ਹੋਇਆ ਬਿੱਟੂ ਆਇਆ ਤਾਂ ਮਾਂ ਬੋਲੀ, ਤੂੰ ਪ੍ਰਾਹੁਣਾ ਆਇਆ ਘਰ 'ਚ, ਹੈਂ? ਤੂੰ ਸੱਜ ਕੇ ਬੈਠਾ ਹੋਇਆ ਸੀ, ਮੱਲ ਦੋ ਘੜੀ ਜਵਾਕ ਫੜ ਲਈਦਾ ਹੁੰਦਾ, ਪ੍ਰੀਤੀ ਤੈਨੂੰ ਵਿਆਹ ਵਰਗੀ ਲੱਗਦੀ ਆ, ਤੂੰ ਕਿਸੇ ਆਏ ਗਏ ਤੇ ਦੋ ਘੜੀ ਚੁੱਕ ਸਕਦਾ ਨਹੀਂ, ਨਿਆਣੇ ਪਾਲਣੇ ਸੌਖੇ ਨੇ, ਦੱਸ ਮੈਨੂੰ। ਬਿੱਟੂ ਹੁਣ ਚੁੱਪ ਖਲੋਤਾ ਸੀ। ਫਿਰ ਬੋਲਿਆ, ਉਹ ਤੁਸੀਂ ਕਹਿ ਦਿੰਦੇ ਤਜਿੰਦਰ ਨੂੰ ਚੁੱਕ ਲੈਂਦਾ ਮੈਂ। ਤਾਂ ਮਾਂ ਬੋਲੀ, ਮੈਂ ਨਿੱਕੀ ਨਿੱਕੀ ਗੱਲ ਆਖਾਂ, ਹੈਂ, ਆਏ ਗਏ ਤੇ ਕੀ ਸੋਚਦਾ ਹੋਊਗਾ ਗੁਰਜੀਤ ਦਾ ਪ੍ਰਾਹੁਣਾ, ਤੈਨੂੰ ਦੇਖੀ ਗਿਆ ਉਹ, ਉਹਨੇ ਤਾਂ ਪ੍ਰੀਤੀ ਚੁੱਕ ਲਈ ਪਰ ਤੂੰ ਨਹੀਂ ਚੁੱਕ ਸਕਿਆ। ਬਿੱਟੂ ਕੁਝ ਨਹੀਂ ਬੋਲਿਆ। ਗੁੱਡੀ ਭਾਂਡੇ ਮਾਂਜ ਕੇ ਆ ਗਈ। ਫਿਰ ਬਿੱਟੂ ਕਮਰੇ 'ਚ ਚਲਾ ਗਿਆ। ਤਾਂ ਸੱਸ ਪ੍ਰੀਤੀ ਨੂੰ ਸੁੱਤੀ ਪਈ ਨੂੰ ਵੇਖ ਕੇ ਕਹਿਣ ਲੱਗੀ, ਗੁੱਡੀਏ ਅੱਜ ਮੈਨੂੰ ਬੜਾ ਦੁੱਖ ਲੱਗਾ, ਗੁਰਜੀਤ ਤੇ ਤਜਿੰਦਰ ਤੇ ਬੰਟੀ ਦੀਆਂ ਗੱਲਾਂ ਕਰਦੇ ਪਏ ਸੀ, ਪ੍ਰੀਤੀ ਨਿਮਾਣੀਆਂ ਜਿਹੀਆਂ ਅੱਖਾਂ ਕਰਕੇ ਸਾਡੇ ਕੰਨੀ ਵੇਖ ਰਹੀ ਸੀ।
ਅੱਗੇ ਅੱਗੇ ਇਹਨੇ ਵੱਡੀ ਹੋਣਾ, ਦੋਹਾਂ ਨੂੰ ਬਰਾਬਰ ਲਾਡ ਲਡਾਉਣਾ, ਇਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਫਰਕ ਕਰਦੇ ਆ ਸਾਡੇ ਨਾਲ, ਖਾਸ ਕਰਕੇ ਪ੍ਰੀਤੀ ਨੂੰ। ਫਿਰ ਸੱਸ ਪ੍ਰੀਤੀ ਕੋਲ ਜਾ ਕੇ ਬਹਿ ਗਈ ਤੇ ਗੁੱਡੀ ਵੀ ਕਹਿਣ ਲੱਗੀ, ਹਾਂ ਮਾਏ, ਆਪਾਂ ਦੋਹਾਂ ਨੂੰ ਬਰਾਬਰ ਲਾਡ ਲਡਾਉਣਾ, ਤੂੰ ਚਿੰਤਾ ਨਾ ਕਰੀਂ, ਮੈਂ ਹੈਗੀ ਆ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।